ਆਹ ਦੇਖੋ ਬਾਈ, ਜਿਹੜੀਆਂ ਇੱਟਾਂ ਜਦੋਂ ਤਿਆਰ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਕਿਵੇਂ ਕੱਢਦੇ ਨੇ। ਆ ਦੇਖੋ, ਪੂਰੀ ਵਧੀਆ ਕੁਆਲਿਟੀ ਆ ਤੇ ਨਾਲੇ ਸਾਰੇ ਪਾਸੋਂ ਸਾਫ਼ ਆ ਬਾਈ।
ਆਹ ਦੇਖੋ ਵੀਰੇ, ਟਾਇਲ ਦੇ ਵਿੱਚ ਬਾਈ ਸਾਰਾ ਰੰਗ ਭਰਿਆ ਜਾ ਰਿਹਾ। ਪਹਿਲਾਂ ਪਹਿਲਾਂ ਰੰਗ ਭਰਦੇ ਨੇ ਬਾਈ, ਆਹ ਦੇਖੋ ਪ੍ਰੋਪਰ ਤਰੀਕੇ ਨਾਲ।
ਤੇ ਆਪਣੀ ਟਾਈਲਾਂ 'ਚ ਇਹੋ ਜਿਹੀ ਖਾਸੀਅਤ ਕੀ ਹੈ ਜਿਹੜੀ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ ਆਪਾਂ ਨੂੰ?
ਸਾਡੀ ਨਹਿਰੀ ਪਾਣੀ ਦੀ ਇੱਟ ਆ।
ਬਾਈ ਕਹਿੰਦਾ ਨਾ ਜਿਹੜੀ ਟਾਈਲਾਂ ਅਸੀਂ ਬਣਾਉਂਦੇ ਆ ਤੇ ਉਹ ਨਹਿਰੀ ਪਾਣੀ ਦੀ ਆ। ਸਾਰਿਆਂ ਨੂੰ ਵਧੀਆ ਗੱਲ ਆ ਕਿ ਨਾ ਤਾਂ ਬਾਈ ਸੋਰਾ ਆਉਂਦਾ, ਤੇ ਬਾਈ ਕਹਿੰਦਾ ਅਸੀਂ ਦੋ ਲੱਖ ਰੁਪਈਆ ਇਨਾਮ ਦੇਵਾਂਗੇ ਜਿਹੜਾ ਕੋਈ ਐਂ ਸਾਬਤ ਕਰਦੇ ਵੀ ਕੋਈ ਬੰਬੀ ਦਾ ਪਾਣੀ ਲਾ ਕੇ ਵਿੱਚ ਬਣਾਤੀ ਹੁੰਦੀ ਆ, ਤੇ ਜਾਂ ਸਾਡੇ ਕੋਈ ਆਸੇ-ਪਾਸੇ ਬੰਬੀ ਲੱਗੀ ਵੀ ਦਿਖਾ ਦੇ ਤਾਂ ਅਸੀਂ ਤਾਂ ਵੀ ਦੇਣਦਾਰ ਆ। ਬਾਈ ਇਹ ਟਾਇਲ ਟੁੱਟ ਜਾਂਦੀ ਆ, ਉਹ ਕਿਉਂ ਟੁੱਟਦੀਆਂ ਨੇ?
ਹਮ।
ਵੀ ਤੁਸੀਂ ਇਹੋ ਜਿਹਾ ਕੀ ਉਹਦੇ ਵਿੱਚ ਪਾਉਂਦੇ ਹੋ?
ਸਾਡਾ ਵੀਰੇ ਵੱਧ ਦਾ ਮਟੀਰੀਅਲ ਤੇ ਹੁੰਦਾ, ਸੀਮੈਂਟ ਤੇ, ਠੀਕ ਹੈ ਨਾ?
ਸੀਮੈਂਟ ਤੇ ਹੁੰਦਾ ਜੀ, ਠੀਕ।
ਠੀਕ। ਨੰਬਰ ਦੋ ਤੇ ਆਪਣੇ ਕੋਲ ਡਬਲ ਵਾਈਬ੍ਰੇਟਰ ਹੈ।
ਅੱਛਾ, ਡਬਲ ਵਾਈਬ੍ਰੇਟਰ ਆ। ਉਹ ਵੀ ਜਿਹੜਾ ਡਬਲ ਵਾਈਬ੍ਰੇਟਰ ਹੁੰਦਾ ਵੀ ਉਹ ਸਾਰੀ ਇੱਟ ਨੂੰ ਗੁੰਦ ਦਿੰਦਾ ਵਿੱਚੋਂ, ਖਾਲੀ ਥੋਥ ਨਹੀਂ ਰਹਿੰਦੀ, ਕਿਤੇ ਮੁਰੀ ਨਹੀਂ ਹੈਗੀ ਬਈ, ਸਾਫ਼ ਤਿਆਰ ਹੋ ਜਾਂਦੀ।
ਹਾਂ, ਥੋਤ ਨਹੀਂ ਰਹਿੰਦੀ। ਆਹ ਦੇਖੋ, ਕਿਤੇ ਮੋਹਰੀ ਦੀਂਦੇ ਇੱਟ ਤੇ। ਤੇ ਮਾਲ ਅਸੀਂ ਬਹੁਤ ਤੇਜ਼ ਪਾਉਣੇ ਇਹਦੇ ਵਿੱਚ।
ਅੱਛਾ, ਮਾਲ ਵੀ ਤੇਜ਼ ਪਾਉਂਦੇ ਹੋ, ਕੱਲੇ ਵਾਈਬ੍ਰੇਟਰ ਵੀ ਨਹੀਂ ਕਹਿ।
ਮਾਲ ਤੇ ਵੀ ਡਿਪੈਂਡ ਆ, ਇਕੱਲੇ ਆਪਾਂ ਵਾਈਬ੍ਰੇਟਰ ਨਹੀਂ ਕਹੇ।
ਆ ਜ਼ੂਮ ਕਰਕੇ ਦਿਖਾ ਯਾਰ, ਸਫਾਈ ਦੇਖ ਇੱਟ ਦੀ ਕਿੰਨੀ ਹੈ, ਕਿੰਨੀ ਪਿਆਰੀ ਇੱਟ ਬਣੀ ਹੋਈ ਆ, ਹਨਾ।
ਆਹ ਦੇਖੋ ਬਾਈ, ਪੂਰੀ ਘੈਂਟ ਕੁਆਲਿਟੀ ਦੇ ਨਾਲੇ ਪੂਰਾ ਤੇਜ਼ ਮਾਲ ਪਾਉਂਦੇ ਨੇ, ਨਾਲੇ ਰੰਗ ਰੁੰਗ ਪੂਰਾ ਘੈਂਟ ਕੁਆਲਿਟੀ ਦਾ, ਤੇ ਨਾਲੇ ਡਬਲ ਵੈਪਰੇਟਰ ਹੈ ਜਿਹੜਾ ਇੱਟ ਦੇ ਵਿੱਚ ਜਮਾਂ ਥੋਥ ਨਹੀਂ ਰਹਿਣ ਦਿੰਦਾ, ਤਾਂ ਕਰਕੇ ਬਾਈ ਦੀ ਇੱਟ ਪੂਰੀ ਘੈਂਟ ਆ ਤੇ ਨਾਲੇ ਨਹਿਰੀ ਪਾਣੀ ਦੀ ਆ।
ਜੋਤਵੀਰ ਇੰਟਰਲੌਕ ਟਾਇਲ ਫੈਕਟਰੀ ਆ ਬਾਈ, ਤੇ ਨੰਬਰ ਤੁਹਾਨੂੰ ਦਿੱਤਾ ਹੈ ਤੇ ਬਾਈ ਕਾਲ ਕਰਕੇ ਆ ਜਾਓ।